ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਪੂਰੇ ਵਧੀਆ। ਤੇ ਕੱਲ ਅਸੀਂ ਕੀਤੇ ਘਰ ਦੇ ਬਹੁਤ ਸਾਰੇ ਕੰਮ ਤੇ ਅੱਜ ਆਪਾਂ ਚੱਲੇ ਹਾਂ ਥੋੜੀ ਸ਼ਾਪਿੰਗ ਦੇ ਲਈ, ਕਿਉਂਕਿ ਤੁਹਾਨੂੰ ਪਤਾ ਫਿਰ ਵਿਆਹ ਦੇ ਵਿੱਚ ਤਾਂ ਕੁਛ ਨਾ ਕੁਛ ਸਮਾਨ ਆ ਜਿਹੜਾ ਉਹ ਜ਼ਿਆਦਾ ਆਈ ਜਾਂਦਾ ਹੁੰਦਾ। ਤੇ ਮੈਂ ਤੇ ਅਰਸ਼ੀ ਚੱਲੇ ਹਾਂ ਅੱਜ ਓਲਾ ਤੇ ਹੈਂ। ਤੇ ਅਸੀਂ ਚੱਲੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਅੱਜ ਅਸੀਂ ਕੀ ਕੀ ਖਰੀਦਣਾ ਆ। ਔਰ ਫਿਰ ਮੈਂ ਸ਼ਾਮ ਨੂੰ ਵਾਪਸ ਵੀ ਜਾਣਾ ਸੰਗਵਾਲ, ਕਿਉਂਕਿ ਕੱਲ ਹੈਗਾ ਬੱਚਿਆਂ ਦੇ ਪੇਪਰ ਕੱਲ ਤੋਂ, ਫਿਰ ਜੋਬਨ ਦਾ ਐਗਜ਼ਾਮ ਆ ਕੱਲ, ਤਾਂ ਕਰਕੇ। ਸੋ ਚਲੋ ਜੀ, ਰੈਡੀ ਗੱਡੀ?
ਹੂੰ।
ਹਾਂ, ਗੱਡੀ ਸਾਡੀ ਰੈਡੀ ਰਹਿੰਦੀ ਹੈ ਹਮੇਸ਼ਾ। ਚਲੋ ਜੀ, ਫਿਰ ਚੱਲਦੇ ਆਂ ਤੇ ਦਿਖਾਉਂਦੇ ਆ ਤੁਹਾਨੂੰ ਆਪਾਂ ਕੀ ਖਰੀਦਣਾ ਅੱਜ। ਜਾਂਦੀ ਆ ਓਲਾ ਭੱਜੀ, ਉੱਪਰ ਬੈਠੇ ਨੂੰ ਆਵਾਜ਼ ਦਾ ਵੀ ਨਹੀਂ ਪਤਾ ਲੱਗਦਾ। ਸਹੀ ਗੱਲ ਆ ਵੀ ਕੋਲ ਦੀ ਲੰਘ। ਲਓ ਵੀ ਪਹੁੰਚ ਗਏ ਆਪਾਂ ਪਾਰਕਿੰਗ ਦੇ ਵਿੱਚ। ਆਪਾਂ ਗੱਡੀ ਆਪਣੀ ਲਾ ਦਿੱਤੀ ਆ ਓਲਾ, ਤੇ ਸਭ ਤੋਂ ਪਹਿਲਾਂ ਆਪਾਂ ਚੱਲੇ ਆ ਪਰਦਿਆਂ ਵਾਲੀ ਸ਼ਾਪ ਤੇ, ਦੇਖਦੇ ਆ ਪਰਦੇ ਕਿਹੜੇ ਪਸੰਦ ਆਉਂਦੇ ਆ।
ਆਲ ਆਲ ਚਿਕ ਟਮਾਟਮ ਟਿਮ ਜਿਹੜਾ ਸੌਂਗ ਜਿਹਾ ਚੱਲ
ਸਾਡੇ ਪਸੰਦ ਦੇ ਪਰਦੇ ਘਰੇ ਪਸੰਦ ਕੀਤੇ ਜਾਣਗੇ ਜਾਂ ਨਹੀਂ
ਆ। ਪਹਿਲਾਂ ਵਾਲੇ ਵੀ ਆਪਾਂ ਹੀ ਲੈ ਕੇ ਗਏ।
ਦੇਖੀ। ਹਾਂ, ਵੈਸੇ ਪਹਿਲਾਂ ਵੀ ਅਸੀਂ ਉਹ ਲੈ ਕੇ ਗਏ ਸੀ ਦੋਨੇ ਜਾਣੇ, ਪਸੰਦ ਆਏ ਸੀ ਉਹ ਸਾਰਿਆਂ ਨੂੰ। ਅੱਜ ਦੇਖਦੇ ਆ। ਚੱਲ ਇਹ ਤਾਂ ਫਿਰ ਮੈਂ ਆਪਦੇ ਕਮਰੇ 'ਚ ਲਾਉਣੇ ਆ, ਉੱਪਰ ਵਾਲੇ 'ਚ। ਮੈਂ ਮੈਂ ਆਪਦੀ ਪਸੰਦ ਦੇ ਲੈ ਆਈ।
ਉਹਦਾ ਗ੍ਰੇ ਦਿਖਾ ਦੇ ਭਾਰਤੀ ਇੱਕ ਵਾਰ ਇਹਨਾਂ ਨੂੰ।
ਲਓ ਵੀ ਪਰਦੇ ਸਿਲੈਕਟ ਕਰਨ ਲੱਗੇ ਆ। ਆਹ ਵਾਲੇ ਦੋ ਚੋਂ ਕਹਿਣਾ ਅਰਸ਼?
ਤੁਹਾਡੇ ਕਿੰਨੇ ਪੀਸ ਲੱਗਣੇ?
ਸਾਡੇ ਪੰਜ ਲੱਗਣੇ ਆ।
ਐਲ ਸ਼ੇਪ ਵਿੰਡੋ।
ਇੱਕ ਐਲ ਸ਼ੇਪ ਆ, ਉਹਨੂੰ ਤਿੰਨ ਲੱਗਣੇ ਆ। ਇੱਕ ਬਾਲਕੋਨੀ ਦਾ ਗੇਟ ਆ, ਇੱਕ ਉੱਥੇ ਲੱਗਣਾ, ਇੱਕ ਮੇਨ ਬੈਡਰੂਮ ਦਾ ਗੇਟ।
ਅੱਛਾ, ਗੇਟ ਤੇ ਇੱਕ ਇੱਕ ਹੀ ਲਾਣਾ?
ਹਾਂ, ਇੱਕ ਇੱਕ ਹੀ ਹੈ।
ਫਿਰ ਤਾਂ ਸੇਮ ਹੀ ਲਾ ਲਓ ਪਹਿਲੇ।
ਗੇਟ ਛੋਟਾ ਨਾ।
ਛੋਟਾ ਬਾਲਕੋਨੀ ਵਾਲਾ ਤਾਂ ਤਾਂ ਕਰਕੇ ਹੁਣ ਦੇਖਦੇ ਹਾਂ, ਅਸੀਂ ਕਨਫਿਊਜ਼ ਹੋ ਗਏ।
ਇਹਦੇ ਚ ਵੀ ਗ੍ਰੇ ਡਿਜ਼ਾਈਨ ਮਿਲੂਗਾ।
ਮੈਨੂੰ ਇੱਕ ਇਹ ਪਸੰਦ ਆਇਆ ਤੇ ਇੱਕ ਇਹ ਪਸੰਦ ਆਇਆ। ਹੁਣ ਦੇਖੋ ਕਿਹੜਾ।
ਮੈਂ ਇਹਨਾਂ ਤੇ ਦੇਖਦੇ ਜ਼ਿਆਦਾ ਜਿੰਨੇ ਮੈਂ ਤਾਂ ਉਹਨੇ ਤੁਸੀਂ ਉਲਝੋਗੇ।
ਹੂੰ, ਸਹੀ ਆ। ਅੱਛਾ, ਪਹਿਲਾਂ ਆਪਣੇ ਇਹਦੇ ਨਾਲ ਦੇ ਬਰਾਊਨ ਲੱਗੇ ਹੋਏ ਆ,
ਇੱਥੇ ਵੀ ਇੱਥੇ ਵੀ ਰੱਖਿਆ ਹੋਇਆ ਮੈਂ।
ਕਿਹਦੇ?
ਇਹਦੇ ਨਾਲ ਦੇ, ਜਿਹਦੇ ਨਾਲ ਆਪਾਂ ਇੱਕ ਪੂਰਾ ਪ੍ਰਿੰਟ ਲੈ ਗਏ ਸੀ ਵਿਚਾਲੇ, ਐਵੇਂ ਜਿਹੇ ਲੱਗੇ ਹੋਏ ਆ ਉਹ ਪਹਿਲਾਂ, ਹਨਾ?
ਉਹ ਤਾਂ ਬਰਾਊਨ ਸ਼ਾਇਦ ਥੋੜਾ ਥੋੜਾ
ਚਲੋ ਹੁਣ ਦੇਖਦੇ ਆ ਕਿਹੜੇ ਫਾਈਨਲ ਹੁੰਦੇ ਆ। ਫਿਰ ਆਹ ਦੇਖ ਇਹਨਾਂ ਚੋਂ ਹੁਣ ਕਿਹੜੇ ਕਰੀਏ।
ਪਤਾ ਨਹੀਂ।
ਅਰਸ਼ ਦੂਰੋਂ ਸੋਚਦਾ ਹੋਇਆ ਹੁਣ
ਚਲੋ। ਨਹੀਂ ਨਹੀਂ, ਫਿਰ ਉਹ ਤਾਂ ਮੇਰੇ ਕੋਲ ਪਈ ਆ, ਉਹ ਕਰ ਦੂੰਗਾ।
ਕਿਹੜਾ ਸੋਹਣਾ ਲੱਗਦਾ। ਮੈਂ ਤਾਂ ਬਹਿ ਗਈ, ਕਨਫਿਊਜ਼ ਹੋ ਗਿਆ ਸੀ।
ਹਾਂ ਹਾਂ, ਮੈਂ ਤੈਨੂੰ ਫੋਨ ਕਰਦਾ, ਮੈਂ ਭੇਜ ਦੂੰਗਾ।
ਰੱਖ ਲਓ।
ਲਓ ਜੀ, ਪਰਦੇ ਲੈ ਕੇ ਆਪਾਂ ਸ਼ਾਪ ਤੇ ਹੀ ਰੱਖਤੇ ਨੇ ਲਿਫਾਫੇ। ਲਿਫਾਫਾ ਇੱਕ ਲੈਣਾ ਸੀ, ਅਸੀਂ ਦੋ ਲਿਫਾਫੇ ਖਰੀਦ ਲਏ ਉੱਥੋਂ। ਪਰਦੇ ਲੈ ਲਏ, ਤੌਲੀਏ ਲੈ ਲਏ, ਕਾਫੀ ਸਮਾਨ ਲੈ ਲਿਆ। ਉਹ ਇੱਥੋਂ ਰੇੜੀ ਚੱਕੀ ਗਈ ਜੇ ਇੱਥੇ ਹੁੰਦੀ ਸਤਾੜੀਆਂ ਜਿਹੀਆਂ ਵਾਲੀ।
ਕਿਹੜੀ? ਆਹ ਉਹਦੇ ਤੇ ਫੁੱਲ ਏਸੀ ਹਾਲ ਕਰਤਾ।
ਤੇ ਕਿੱਥੇ?
ਆਹ ਉਹਦੇ ਰੇੜੀ ਦੀ ਜਗ੍ਹਾ ਤੇ ਬੋਰਡ ਲਾਇਆ ਹੋਇਆ।
ਅੱਛਾ ਉਧਰ, ਓਕੇ। ਸੋ ਹੁਣ ਆਪਾਂ ਚੱਲੇ ਹਾਂ ਅੱਗੇ, ਹਾਂ ਜਿੱਥੇ ਪਰਸ ਲੈਣਾ ਆਪਾਂ ਨੇ।
ਤਰੱਕੀ ਹੋ ਗਈ।
ਲਓ ਵੀ ਫਟਾਫਟ ਬਾਜ਼ਾਰ ਦੇ ਵਿੱਚ ਜਾ ਕੇ ਤੇ ਪਰਸ ਆਪਾਂ ਚੇਂਜ ਕਰਨਾ ਸੀਗਾ, ਉਹ ਕਰਕੇ ਆ ਗਏ ਆ, ਕਿਉਂਕਿ ਪਰਸ ਲਿਆ ਸੀ ਉਹਦੀ ਕੰਪਲੇਂਟ ਸੀ ਥੋੜੀ, ਉਹ ਤਾਂ ਠੀਕ ਹੈ ਕਰਨਗੇ, ਇਸ ਲਈ ਫਿਰ ਆਪਾਂ ਇੱਕ ਨਵਾਂ ਪਰਸ ਲੈ ਲਿਆ, ਠੀਕ ਕਰਕੇ ਉਹ ਵੀ ਮਿਲ ਜੂ ਦੋ ਚਾਰ ਦਿਨਾਂ ਤੱਕ। ਤੇ ਹੁਣ ਆਪਾਂ ਚੱਲੇ ਆ ਇਲੈਕਟ੍ਰੋਨਿਕ ਸ਼ਾਪ ਤੇ ਕਿਸੇ ਤੇ। ਲਓ ਸਮਾਨ ਲੈ ਲਿਆ, ਇੱਕ ਵਾਰ ਚੈੱਕ ਕਰ ਲਾ, ਸਾਰਾ ਸਮਾਨ ਆ ਗਿਆ ਆਪਣਾ।
ਹੂੰ ਹੂੰ ਔਰ ਬ੍ਰੇਕ ਵੀ।
ਚਲੋ ਚਲੋ ਆਪਾਂ ਪ੍ਰੈਸ ਵੀ ਖਰੀਦ ਲਈ ਸੀ ਆਪਣੇ। ਚੱਲੀਏ ਹੁਣ ਫਿਰ ਘਰਾਂ ਨੂੰ।
ਆ ਪਾ ਕੇ ਦੇਖਿਓ ਉਹਦੇ ਟੰਗ ਲਓ।
ਲਿਆ
ਮੇਰੇ ਤਾਂ ਪੈਪ ਕੇ ਥੱਲੇ ਕਰਤੇ, ਉਰੇ ਕਰਤਾ, ਉਰੇ ਕਰਤਾ।
ਮੈਂ ਨੀ ਕੁਛ ਚੱਕਿਆ। ਲਓ ਵੀ ਆਪਾਂ ਆ ਗਏ ਘਰ।
ਉਹ ਵਿੱਚ ਨਹੀਂ ਗਏ ਬੇਬੀ ਫੜਾਈ।
ਉਹ ਪਿਆ ਲਿਫਾਫਾ ਉਹ। ਤੇ ਹੁਣ ਆਪਾਂ ਚੱਲੇ ਆ ਉੱਪਰ ਰੂਮ ਚ ਨੂੰ। ਹੁਣ ਆਪਾਂ ਪਰਦੇ ਟੰਗੇ ਆਈਏ। ਕਹਿੰਦੇ ਬਿੱਲੀ ਦੇ ਸਰਾਣੇ ਦੁੱਧ ਕਿੱਥੇ ਜੰਮਦਾ,
ਭਾਜੀ ਉੱਥੇ ਫਿਰ ਲਾਡੀ ਦੀ ਗੱਲ ਕਰਾ ਦਿਓ।
ਤਾਂ ਕਰਕੇ ਅਰਸ਼ਦੀਪ ਕਹਿੰਦਾ ਹੁਣੇ ਟੰਗ ਕੇ ਆਉਣੇ ਨੇ। ਓਹ ਚਲੋ ਔਰ ਪਰਦੇ ਟੰਗੀਏ। ਹੋ ਲਓ ਵੀ ਰੂਮ ਦੀ ਸਫਾਈ ਪੂਰੀ ਤਰ੍ਹਾਂ ਹੋ ਗਈ ਸੀ। ਡਰੈਸਿੰਗ ਟੇਬਲ ਵੀ ਆਪਣਾ ਆ ਚੁੱਕਿਆ। ਤੇ ਮੈਂ ਤਾਂ ਗੱਠਾਂ ਦੇਤੀਆਂ ਸੀ ਪਰਦਿਆਂ ਨੂੰ। ਥੋੜਾ ਸਮਾਨ ਮੈਂ ਆਪਣਾ ਅੱਜ ਲੈ ਕੇ ਆਈ ਹਾਂ, ਟਾਵਲ ਵਗੈਰਾ ਉਹ ਸਾਰੇ ਅਲਮਾਰੀ 'ਚ ਲਗਾ ਦਈਏ, ਪਰਦੇ ਆਪਾਂ ਵਿੰਡੋਆਂ ਤੇ ਲਗਾ ਦਈਏ। ਲਓ ਜੀ ਆਪਣਾ ਰੂਮ ਰੈਡੀ ਆ, ਪਰਦੇ ਆਪਾਂ ਲਗਾ ਦਿੱਤੇ ਨੇ। ਤੇ ਇਹ ਵਾਲਾ ਮੰਜਾ ਆਪਾਂ ਇੱਥੇ ਹੀ ਲਗਾਉਣਾ ਆ, ਇਹਦੇ ਤੇ ਸੋਹਣਾ ਜਿਹਾ ਬਿਸਤਰਾ ਵਿਛਾਉਣਾ ਆ। ਮੰਮੀ ਕਹਿੰਦੀ ਸੀ ਇਹਦਾ ਕੱਪੜਾ ਧੋਣਾ ਆ। ਤੇ ਪਰਦੇ ਆਪਾਂ ਨੇ ਲਗਾ ਦਿੱਤੇ ਨੇ ਸਾਰੇ, ਬਾਲਕੋਨੀ ਵਾਲਾ ਵੀ ਲਗਾ ਦਿੱਤਾ। ਸੋ ਸਾਰਾ ਰੂਮ ਆਪਣਾ ਰੈਡੀ ਆ। ਮੇਨ ਗੇਟ ਤੇ ਵੀ ਲਗਾਤਾ ਪਰਦਾ। ਪ੍ਰੈਸ ਆਪਣੀ ਆਈ ਪਈ ਆ, ਹੁਣ ਇਹਦੀ ਅਨਬਾਕਸਿੰਗ ਕਿਸੇ ਹੋਰ ਦਿਨ ਕਰਾਂਗੇ ਤੇ ਫਿਰ ਜਦੋਂ ਅਨਬਾਕਸਿੰਗ ਕਰਾਂਗੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਹੁਣ ਅਸੀਂ ਫੇਰ ਮਾਰਕੀਟ ਜਾਣਾ ਆ। ਲਓ ਵੀ ਰੈਡੀ ਸ਼ੈਡੀ ਹੋ ਕੇ ਸਾਰੇ ਚੱਲੇ ਹੁਣ। ਕਹਿੰਦੇ ਜੀਜਾ ਮਸਾਂ ਹੀ ਲੈ ਕੇ ਚੱਲੇ ਅੱਜ, ਕਹਿ ਕਹਿ ਹੰਬ ਜਾਂਦੇ ਨੂੰ ਫੇਰ ਲੈ ਕੇ ਜਾਂਦਾ ਇਹ। ਚਲੋ ਲਓ ਵੀ ਟਾਈਮ ਤਿੰਨ ਵੱਜ ਗਏ ਤੇ ਆਪਾਂ ਆ ਗਏ ਅਮਲੋਹ ਕੱਪੜੇ ਦੀ ਸ਼ਾਪਿੰਗ ਕਰਨ ਥੋੜੀ ਜਿਹੀ। ਵਿਆਹ ਵੀ ਹੋ ਜਾਣਾ ਪਰ ਸੂਟ ਨਹੀਂ ਠੀਕ ਹੋਣੇ। ਹਾਏ ਹਿਲਾ ਦੋ ਮੇਰਾ ਸਿਰ ਸਮਾਰ ਕੇ। ਹਾਂ
ਦੇਖੀ ਆ ਟੋਪੀ ਆ ਨਹੀਂ
ਹੂੰ
ਠੀਕ ਹੈ ਜੀ।
ਇਹ ਤਾਂ
ਵਧੀਆ ਜੀ।
ਉਹ ਨੰਬਰ ਲਾਈ ਜਾਂਦੇ ਉਹਦੇ
ਪੱਟੋ
ਕੀ ਸ਼ਿਮਰ ਹੈ ਇਹ?
ਕਾਹਦੇ ਚ ਆਇਆ?
ਪਹਿਲਾਂ ਹਾਂ ਉਹੀ ਹੈ ਨਾ।
ਸਿਮਰ ਸਿਮਰ ਦੇ
ਹਮ
ਬਾਟਮ ਵੀ ਵਰਕ।
ਇਹਦੀ ਬਾਟਮ ਵਰਕ ਹੈ।
ਵਰਕ
ਕਲਰ
ਦੁਪੱਟਾ।
ਲਓ ਜੀ, ਅਗਲਾ ਦੇਖੋ,
ਲਓ ਜੀ, ਦੇਖੋ ਸੋਹਣੇ ਸੋਹਣੇ ਸੂਟ
ਮੋਤੀ ਦਾ ਵਰਕ,
ਆਹ ਬਹੁਤ ਸੋਹਣਾ।
ਬਹੁਤ ਹੀ ਸਸਤੇ ਰੇਟਾਂ ਤੇ।
ਸਲਵਾਰਾਂ ਦਾ ਪੈ ਜਾਂਦਾ।
ਕੱਟ ਦਾਣਾ।
ਕਰੋ
ਸੂਟ ਬਹੁਤ ਸੋਹਣਾ।
ਹਮ ਕਲਰ ਇਹ ਵੀ ਸੋਹਣਾ,
ਕੁਆਲਿਟੀ ਚੈੱਕ ਕਰੋ ਕੱਪੜੇ।
ਗਲਾ ਵੀ ਆਲ ਵਰਕ ਹੋਇਆ।
ਦੁਪੱਟਾ ਵੀ ਸੋਹਣਾ।
ਹਾਂ, ਗਲਾ ਵੀ ਬਹੁਤ ਸੋਹਣਾ ਦੁਪੱਟਾ ਵੀ ਵਰਕ
ਗਲਾ ਵੀ ਵਰਕ ਹੋਇਆ ਇਹਦਾ, ਆਹ ਦੁਪੱਟਾ ਨਾਲ ਇਹਦੇ।
ਹਮ
ਤੇ ਇਹ ਸੂਟ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ।
ਉਹ ਲੈਣਗੇ, ਹਟ ਜਾ, ਕੋਈ ਨਹੀਂ ਆਉਂਦਾ।
ਚੱਕਦੇ ਚੱਕਦੇ ਗੱਗੀ, ਅੱਜ ਅਰਸ਼ਦੀਪ ਨਹੀਂ ਹੈਗਾ, ਤੈਨੂੰ ਮੈਂ ਦਿੰਨੀ ਆ ਪੰਪ ਅੱਜ।
ਆਹੋ,
ਚੱਕਦੇ, ਬਹੁਤ ਸੋਹਣਾ ਰੰਗ ਆ।
ਰੰਗ ਬਹੁਤ ਸੋਹਣਾ ਹੈ।
ਉਹ ਉਧਰ ਪੁੱਛੋ ਕਿ ਚੱਕਦੀ ਆ।
ਉਹ ਤਾਂ ਕੁਛ ਨਹੀਂ ਕਹਿੰਦਾ ਵਿਚਾਰਾ ਭਗਤ।
ਆ ਵੀ ਕਰ।
ਲਓ ਵੀ, ਬਾਟਮ ਵਰਕ ਵਾਲੇ ਦੇਖਣ ਲੱਗ ਗਈ ਹੁਣ ਮੰਮੀ।
ਨਹੀਂ, ਕਿੰਨਾ ਚ ਕਰ ਲਾ।
ਨਹੀਂ,
ਕਰ ਲਓ, ਕਰ ਲਓ।
ਕਾਟਨ ਹੋਰ ਕੀ ਸੋਹਣੇ ਆ ਪ੍ਰਿੰਟ।
ਹੂੰ
ਰੈਡੀ ਬਣਾਏ ਨੇ ਵਧੀਆ
ਆਹ ਕਰ ਲੈਣੀ ਫਿਰ ਜਾਮ ਜਿਹੜਾ।
ਲੈ
ਪੰਜਾਬੀ ਤੇ
ਕਿਹੜਾ ਆ ਰੰਗ ਲੱਗ ਜਿਆ ਹਨਾ।
ਭਾਈ, ਆ ਵੀ ਵਿਕ ਗਿਆ।
ਇਹਦੀ ਬਾਟਮ ਤੇ ਕਢਾਈ ਆ।
ਆਹ ਦੇਖੋ ਆਂਟੀ, ਆਹ ਆਲ ਓਵਰ ਸੂਟ ਹੈ।
ਹੂੰ
ਹੂੰ, ਆ ਵੀ ਵਿਕ ਗਿਆ ਭਾਈ ਆਪਣਾ।
ਜਿਵੇਂ ਤੁਸੀਂ ਮੰਗ ਰਹੇ ਹੋ ਆਲ ਓਵਰ ਲੈਣਾ, ਇੱਕ
ਲਓ
ਹੂੰ ਹੂੰ।
ਮੈਚਿੰਗ ਲੈ ਲਓ, ਇੱਕ ਆਲ ਓਵਰ ਦੇਖ ਲਓ।
ਬਾਟਮ ਤੇ ਕਢਾਈ ਆ ਇਹਦੇ।
ਆ ਲੈ ਲਓ, ਠੀਕ ਆ।
ਹੂੰ
ਤੇ ਆਹ ਕਮੀਜ਼ ਆ, ਸ਼ਰਟ ਆ।
ਆ ਸ਼ਰਟ ਆ ਗਈ,
ਹੂੰ
ਇਹ ਆਲ ਓਵਰ ਹੈ ਜੀ।
ਜਿਹੜੇ ਰਹਿ ਗਏ ਪੰਜ ਚਾਰ ਫੜਾ ਦੇ ਮਤਲਬ
ਲਓ ਜੀ,
ਇਹ ਪੂਰਾ ਹੀ ਸੂਟ ਆ, ਪੀਲੇ ਪੂਲੇ
ਆਹ ਦੁਪੱਟਾ।
ਦੁਪੱਟਾ ਨਾਲ ਆ ਵੀਰੇ ਦੇ।
ਆਹ ਦੁਪੱਟਾ ਭੈਣ ਦਾ,
ਠੀਕ
ਆ ਲਓ
ਦੁਪੱਟਾ ਨਾਲ ਆ, ਵਧੀਆ।
ਉਧਰ ਵੀ ਦੁਪੱਟਾ।
ਆ ਆਲ ਓਵਰ ਆ ਗਿਆ ਮੰਮੀ,
ਲਓ ਜੀ,
ਲਓ ਜੀ,
ਨਾਲ ਦੁਪੱਟਾ।
ਇਹ ਆਲ ਓਵਰ ਆ, ਉਹ ਮੈਚਿੰਗ ਆ।
ਇਹ ਵੀ ਦਿਖਾ, ਹਾਂ, ਹੋਰ ਕੋਈ
ਇਹ 'ਚ ਰੰਗ ਮਿਲ ਜੂਗਾ ਇੱਕ ਹੋਰ, ਇੱਕ ਰੰਗ ਹੋਰ ਹੈ।
ਹੋਰ ਵੀ ਦਿਖਾ ਦੇ।
ਆ ਕਰ ਲਈਏ
ਆ ਕਰਾਇਆ।
ਹਾਂ, ਕਰਾ ਲਾ, ਕਰਾ ਲਾ, ਕਰਾ ਲਾ, ਦੇਖੀ ਜਾਊ
ਲੈ ਵੀ ਆਹ ਹੋ ਗਈ ਬੁੱਕ ਸੂਟ ਆਪਣੇ।
ਲਿਓ ਇੱਧਰ ਰੱਖ ਲਓ ਸਾਈਡ ਤੇ।
ਭਾਈ ਕਰਨੀ।
ਹੁਣ, ਤੂੰ ਚੱਕ ਲੈ ਇੱਕ,
ਇੱਕ ਮਿੰਟ ਸਾਈਡ।
ਹੈ।
ਤੂੰ ਚੱਕ ਲੈ ਇੱਕ।
ਆਹ ਰੰਗ ਆ ਭੈਣੇ, ਆਹ ਰੰਗ ਆਂਟੀ ਇਹ 'ਚ ਇੱਕ।
ਆਹ ਲੈ ਲਈ ਫਿਰ ਦਾ ਉਹ ਬਾਹਰ ਬੁੜਿਆਂ ਵਾਲਾ।
ਕੰਨੀ ਕਹਿੰਦਾ ਉੱਧਰ ਚ।
ਲਓ ਵੀ, ਬੈਗ ਭਰ ਕੇ ਸ਼ਾਪਿੰਗ ਕਰ ਲਈ ਆਪਾਂ ਨੇ। ਚਲੋ ਵੀ ਆਜੋ, ਹੁਣ ਆਪਾਂ ਚੱਲੀਏ ਗੱਡੀ ਵੱਲ ਨੂੰ, ਕਿਉਂਕਿ ਮੈਂ ਵੀ ਵਾਪਸ ਜਾਣਾ। ਹੂੰ
ਭਾਈ
ਆਜੋ ਵੀ ਆਜੋ। ਹੋ ਗਏ, ਹੋ ਗਏ ਹੌਲੇ ਜੇ
ਹੂੰ
ਨਾ ਨਾ, ਹੋਰ ਹੋ ਕੇ ਜਾਣਾ ਜੇ ਤਾਂ ਇਹਦਾ ਕੰਮ ਆ ਹੁਣ ਕਿਤੇ ਜਾਣਾ ਜੀ।
ਹੈ ਹਤ ਆ। ਸਹੀ ਗੱਲ ਆ, ਡੈਡੀ ਡੈਡੀ ਨੇ ਵੱਧ ਹੌਲੇ ਹੋ ਜਾਣਾ।
ਪੂਰੇ ਹੌਲੇ ਹੋ ਜਾਣਾ, ਪੂਰੇ ਹੌਲੇ ਹੋ ਜਾਣਾ ਹੁਣ ਤਾਂ।
ਹਾਂ, ਡੈਡੀ ਦੀ ਜੇਬ ਢਿੱਲੀ ਜੀ ਹੋਈ ਜਾਣੀ ਆ।
ਹਾਂ, ਡੈਡੀ ਦੀ ਜੇਬ ਢਿੱਲੀ ਹੋਈ ਜਾਣੀ ਆ।
ਹਾਂ, ਚਲੋ ਵੀ ਆਪਾਂ ਲੈ ਲਏ ਹੈ, ਤੁਹਾਡੇ ਤੋਂ ਹੀ ਮੰਗਾ ਲਈਏ।
ਸਾਤੋਂ ਮੰਗਾ ਲਓ ਕੋਈ ਆਨਲਾਈਨ, ਸਾਤੋਂ ਮੰਗਾ ਲਓ ਕੋਈ, ਸਾਤੋਂ ਵੀ ਆਨਲਾਈਨ ਮੰਗਾ ਲਓ ਕੋਈ। ਹਾਂ, ਅਠਾਨਵੇਂ ਪੰਜ ਸੌ ਇਕਾਹਠ ਟ੍ਰਿਪਲ ਜ਼ੀਰੋ ਛੱਬੀ ਦਾ ਨੰਬਰ ਲਾਓ।
ਠੀਕ ਹੈ, ਅਠਾਨਵੇਂ ਪੰਜ ਸੌ ਇਕਾਹਠ ਟ੍ਰਿਪਲ ਜ਼ੀਰੋ ਛੱਬੀ।
ਹਾਂ, ਤੁਸੀਂ ਕਾਲ ਲਾਣਾ।
ਲਓ ਜੀ, ਸ਼ਾਪਿੰਗ ਕਰਕੇ ਆਪਾਂ ਡਾਇਰੈਕਟ ਪਹੁੰਚ ਗਏ ਹਾਂ ਸੰਗੋਵਾਲ, ਤੇ ਇੰਨੀ ਗਰਮੀ ਦੇ ਵਿੱਚ ਹੁਣ ਨਹਾ ਧੋ ਕੇ ਬੈਠੇ ਔਰ ਫਿਰ ਦਿਖਾਵਾਂਗੇ ਇੰਦਰਜੀਤ ਨੂੰ ਸ਼ਾਪਿੰਗ ਜੋ ਕੀਤੀ ਆ, ਤੇ ਬਾਕੀ ਦੇਖਦੇ ਆ।